ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਮਾਨਸਿਕ ਯੋਗਤਾ ਦਾ ਚੌਥਾ ਭਾਗ ਕਰਦੇ ਪਏ। ਚੌਥੇ ਭਾਗ ਦੇ ਵਿੱਚ ਬੇਟਾ ਅਸੀਂ ਇੱਕ ਸੌ ਇੱਕੀ ਨੰਬਰ ਟੈਸਟ ਆ ਜਿਹੜਾ ਉਹ ਹੱਲ ਕਰਦੇ ਪਏ ਹਾਂ। ਤਾਂ ਬੇਟਾ ਵੀਹ ਤੱਕ ਸਵਾਲ ਕਰ ਲਏ ਆਪਾਂ, ਹੁਣ ਅਸੀਂ ਇੱਕੀ ਨੰਬਰ ਸਵਾਲ ਤੇ ਆ ਗਏ ਬੇਟਾ। ਤਾਂ ਆਹ ਇੱਕੀ ਨੰਬਰ ਸਵਾਲ ਦੇ ਵਿੱਚ ਧਿਆਨ ਨਾਲ ਦੇਖੋ, ਆਹ ਉੱਪਰ ਇੱਕ ਪ੍ਰਸ਼ਨ ਚਿੱਤਰ ਦਿੱਤਾ ਹੋਇਆ। ਇਹ ਬੇਟਾ ਇੱਕ ਪੈਟਰਨ ਦੇ ਵਿੱਚ ਅਸੀਂ ਦੇਖਾਂਗੇ। ਆਹ ਦੋ ਜ਼ੀਰੋਆਂ ਬੇਟਾ ਇਹ ਇੱਕ ਸਥਾਨ ਬਦਲਦੀਆਂ, ਇਹ ਇੱਧਰ ਚਲੀ ਜਾਂਦੀ, ਇਹ ਇੱਧਰ ਆ ਜਾਂਦੀ ਹੈ, ਠੀਕ ਹੈ। ਕਲੌਕ ਵਾਈਜ਼ ਚੱਲ ਰਹੀਆਂ, ਇੱਕ ਇੱਕ ਘਰ ਅੱਗੇ ਚੱਲ ਰਹੀਆਂ ਇਹ, ਠੀਕ ਹੈ। ਤਾਂ ਇਦੂ ਅਗਲੇ ਸਟੈਪ 'ਚ ਇਹ ਇੱਥੇ ਚਲੀ ਗਈ, ਇਹ ਇੱਥੇ ਆ ਗਈ, ਠੀਕ ਹੈ। ਇਦੂ ਅਗਲੇ ਸਟੈਪ 'ਚ ਆਹ ਜ਼ੀਰੋ ਇੱਥੇ ਚ ਆ ਚਲੀ ਜਾਊਗੀ ਡਾਟ, ਆਹ ਡਾਟ ਇੱਥੇ ਆ ਜਾਊਗਾ, ਠੀਕ ਹੈ। ਭਾਵੇਂ ਇੱਥੇ ਆ ਜਾਂਦੇ, ਪਰ ਬੇਟਾ ਇੱਥੇ ਆ ਜਿਹੜੀ ਹੈ ਜੀ ਆ ਹੇਠਾਂ ਇੱਕ ਡਾਟ ਫਾਲਤੂ ਲਾਇਆ, ਜਦੋਂ ਕਿ ਇੱਥੇ ਕੋਈ ਵੀ ਡਾਟ ਨਹੀਂ ਹੈਗਾ। ਇਸ ਕਰਕੇ ਡੀ ਵਨ ਆਕ੍ਰਿਤੀ ਦੇ ਵਿੱਚ ਬੇਟਾ ਆ ਇੱਧਰ ਚਲੀ ਗਈ ਤੇ ਆ ਇੱਧਰ ਚਲੀ ਗਈ, ਠੀਕ ਹੈ। ਤੇ ਇਹ ਜਿਹੜਾ ਹੈਗਾ ਆ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦਾ ਪਿਆ ਡੀ ਵਨ ਚਿੱਤਰ। ਅਸੀਂ ਇਸ ਕਰਕੇ ਡੀ ਵਨ ਨੂੰ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਨੈਕਸਟ ਬੇਟਾ ਆ ਗਿਆ ਆਹ ਪ੍ਰਸ਼ਨ ਚਿੱਤਰ ਆ ਗਿਆ ਸਵਾਲ ਨੰਬਰ ਬਾਈ। ਸਵਾਲ ਨੰਬਰ ਬਾਈ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਸਵਾਲ ਨੰਬਰ ਬਾਈ ਦੇ ਵਿੱਚ ਕੀ ਕਹਿੰਦਾ ਪਿਆ ਵੀ ਆ ਬੇਟਾ ਇੱਕ ਵਿਸ਼ੇਸ਼ ਪ੍ਰਕਾਰ ਦੇ ਨਿਸ਼ਾਨ ਲਾਏ ਹੋਏ ਆ, ਠੀਕ ਹੈ, ਜਮਾ ਲਾ ਕੇ ਉਹਦੇ ਜਿਹੜੇ ਐਰੋ ਲਾਏ ਹੋਏ ਆ। ਪਹਿਲਾਂ ਐ ਨੂੰ, ਉਦੋਂ ਬਾਅਦ ਦੇ ਵਿੱਚ ਬੇਟਾ ਅਗਲੇ ਸਟੈਪ 'ਚ ਸਾਰੇ ਐਰੋ ਮੂੰਹ ਬਦਲ ਜਾਂਦੇ ਆ। ਇਹ ਇੱਧਰਲਾ ਐਰੋ ਐ ਨੂੰ, ਇਹ ਐ ਨੂੰ, ਇਹ ਐ ਨੂੰ, ਮਤਲਬ ਸਾਰੇ ਮੂੰਹ ਬਦਲ ਜਾਂਦੇ। ਉਦੋਂ ਅਗਲੇ ਸਟੈਪ ਦੇ ਵਿੱਚ ਬੇਟਾ ਫੇਰ ਧਿਆਨ ਦੇ ਨਾਲ ਦੇਖੋ, ਫੇਰ ਸਾਰੇ ਐਰੋ ਮੂੰਹ ਬਦਲ ਜਾਂਦੇ ਆ, ਠੀਕ ਹੈ। ਇੱਕ ਵਾਰੀ ਇਹ ਐਰੋ ਐ ਨੂੰ, ਇੱਕ ਵਾਰੀ ਐ ਨੂੰ। ਇਦੂ ਅਗਲੇ ਸਟੈਪ 'ਚ ਬੇਟਾ ਇਹ ਐਰੋ ਫੇਰ ਮੂੰਹ ਬਦਲ ਜਾਣਗੇ ਆਪਸ ਦੇ ਵਿੱਚ, ਆਹ ਵਰਗ ਆਹ ਵਾਲੀ ਆਕ੍ਰਿਤੀ ਹੈ ਜਿਹੜੀ ਸੇਮ ਹੀ ਆ ਜਾਊਗੀ। ਤਾਂ ਬੇਟਾ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਤਾਂ ਆਹ ਡੀ ਆਕ੍ਰਿਤੀ ਹੈ ਜਿਹੜੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ। ਤਾਂ ਡੀ ਆਕ੍ਰਿਤੀ ਦੇ ਵਿੱਚ ਆ ਦੇਖੋ ਸਾਰੇ ਐਰੋ ਮੂੰਹ ਬਦਲ ਗਏ ਦੂਜੇ ਪਾਸੇ ਨੂੰ, ਬਸ ਐਰੋ ਮੂੰਹ ਬਦਲਦੇ ਪਏ, ਇੱਕ ਵਾਰੀ ਐ ਨੂੰ, ਇੱਕ ਵਾਰੀ ਐ ਨੂੰ, ਸਾਰੇ ਦੇ ਸਾਰੇ ਐਰੋ ਬਦਲ ਜਾਂਦੇ ਆ, ਠੀਕ ਹੈ। ਤਾਂ ਇਸ ਕਰਕੇ ਬੇਟਾ ਡੀ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਦੂ ਅਗਲੇ ਸਵਾਲ ਦੇ ਵਿੱਚ ਬੇਟਾ ਸਵਾਲ ਨੰਬਰ ਤੇਈ ਦੇ ਵਿੱਚ ਦੇਖੋ ਤੁਸੀਂ ਕੀ ਕਹਿੰਦਾ ਪਿਆ। ਸਵਾਲ ਨੰਬਰ ਤੇਈ ਦੇ ਵਿੱਚ ਬੇਟਾ ਆਹ ਇੱਕ ਵਿਸ਼ੇਸ਼ ਡਿਜ਼ਾਈਨ ਬਣਿਆ, ਇਹਦੇ ਵਿੱਚ ਬੇਟਾ ਆਹ ਦੋ ਡਾਟ ਆ, ਠੀਕ ਹੈ। ਇਹ ਆ ਜਿਹੜਾ ਖੱਬੇ ਹੱਥ ਵਾਲਾ ਡਾਟ ਆ ਇਹ ਪੂਰਾ ਘਰ ਚੱਲ ਪੈਂਦਾ ਡਿਜ਼ਾਈਨ ਦਾ, ਤੇ ਜਿਹੜਾ ਜਿਹੜਾ ਆਹ ਜਿਹੜਾ ਸੈਂਟਰ ਵਾਲਾ ਡੋਟ ਆ ਇਹ ਅੱਧਾ ਘਰ ਚੱਲਦਾ, ਇੱਕ ਵਾਰੀ ਆਹ ਘਰ 'ਚ ਆ ਗਿਆ, ਇਦੂ ਅੱਗੇ ਇਸ ਘਰ ਦੇ ਵਿੱਚ ਚਲਾ ਜਾਂਦਾ, ਠੀਕ ਹੈ। ਇਹ ਜਿਹੜਾ ਇੱਕ ਇੱਕ ਘਰ ਪੂਰਾ ਚੱਲ ਰਿਹਾ ਹੈ, ਠੀਕ ਹੈ। ਇਹ ਇੱਥੇ ਆ ਗਿਆ, ਇਦੂ ਬਾਅਦ 'ਚ ਇਹ ਇਸ ਘਰ ਚਲਾ ਗਿਆ। ਹੁਣ ਇਦੂ ਅਗਲੇ ਸਟੈਪ 'ਚ ਡਿਜ਼ਾਈਨ ਸੇਮ ਹੀ ਰਹਿਣਾ, ਆਹ ਡਾਟ ਇਸ ਘਰ ਦੇ ਵਿੱਚ ਆ ਜਾਊਗਾ ਬੇਟਾ, ਆਹ ਡਾਟ ਐਸ ਘਰ ਦੇ ਵਿੱਚ ਆ ਜੂ ਤੇ ਆਹ ਡਾਟ ਆ ਜਿਹੜਾ ਆਹ ਘਰ ਛੱਡ ਕੇ ਇੱਥੇ ਆ ਜਾਊਗਾ। ਇਹ ਆਹ ਡਾਟ ਇੱਥੇ ਤੇ ਆਹ ਆਹ ਵਾਲਾ ਡਾਟ ਇੱਥੇ ਆ ਜਾਊਗਾ, ਬਾਕੀ ਸਾਰਾ ਡਿਜ਼ਾਈਨ ਸੇਮ ਹੀ ਰਹੂਗਾ। ਤਾਂ ਬੇਟਾ ਇਹ ਆਕ੍ਰਿਤੀ ਨੂੰ ਜਦੋਂ ਧਿਆਨ ਨਾਲ ਵਾਚ ਕਰਦੇ ਆ ਤਾਂ ਆਹ ਦੇਖੋ, ਸਾਰਾ ਉਸੇ ਤਰ੍ਹਾਂ ਹੀ ਆਹ ਡਾਟ ਆ ਜਿਹੜਾ ਇੱਥੇ ਆ ਗਿਆ, ਆਹ ਡਾਟ ਆ ਜਿਹੜਾ ਇੱਥੇ ਇੱਥੇ ਚਲਾ, ਆਹ ਪੂਰਾ ਘਰ ਬਦਲ ਗਿਆ, ਆਹ ਇੱਕ ਘਰ ਬਦਲ ਕੇ ਆ ਗਿਆ, ਬਾਕੀ ਡਿਜ਼ਾਈਨ ਸੇਮ ਰਹਿ ਗਿਆ। ਇਸ ਕਰਕੇ A one ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਆਹ ਅਠਵੰਜਾ ਜਿਹੜਾ ਹੈਗਾ ਚੌਵੀ ਨੰਬਰ ਸਾਡੇ ਪੇਪਰ ਦਾ ਸਵਾਲ ਆ ਜਿਹੜਾ। ਤਾਂ ਚੌਵੀ ਨੰਬਰ ਪੇਪਰ ਦੇ ਸਵਾਲ ਦੇ ਵਿੱਚ ਬੇਟਾ ਧਿਆਨ ਦੇ ਨਾਲ ਦੇਖੋ ਤੁਸੀਂ ਕੀ ਕਹਿੰਦਾ ਪਿਆ ਆ। ਬੇਟਾ ਇੱਕ ਵਿਸ਼ੇਸ਼ ਪ੍ਰਕਾਰ ਦੀ ਆਕ੍ਰਿਤੀ ਬਣੀ ਹੋਈ ਹੈ, ਇਹਦੇ ਥੱਲੇ ਇੱਕ ਕਾਲੇ ਰੰਗ ਦਾ ਜ਼ੀਰੋ ਬਣਿਆ ਹੋਇਆ। ਉਦੋਂ ਅਗਲੇ ਸਟੈਪ 'ਚ ਆ ਬੇਟਾ ਇੱਕ ਸਪੈਸ਼ਲ ਡਿਜ਼ਾਈਨ ਬਣ ਗਿਆ ਇਹਦੇ ਸਿਰੇ ਦੇ ਉੱਤੇ। ਠੀਕ ਹੈ। ਫੇਰ ਬੇਟਾ ਇੱਕ ਕਾਲੇ ਰੰਗ ਦਾ ਜ਼ੀਰੋ ਹੋਰ ਵਧਾ ਦਿੱਤਾ ਗਿਆ ਤੇ ਇੱਥੇ ਸਪੈਸ਼ਲ ਡਿਜ਼ਾਈਨ ਹੈ ਜਿਹੜਾ ਉਵੇਂ ਹੀ ਰਹਿ ਗਿਆ। ਇਦੋਂ ਅਗਲੇ ਸਟੈਪ 'ਚ ਆਹ ਸਪੈਸ਼ਲ ਡਿਜ਼ਾਈਨ ਇੱਕ ਸਿਰੇ ਤੇ ਹੋਰ ਬਣ ਜਾਊਗਾ। ਠੀਕ ਹੈ ਬੇਟਾ। ਤਾਂ ਆਹ ਦੇਖੋ, ਸੀ ਵਨ ਆਕ੍ਰਿਤੀ ਨੂੰ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆਹ ਸੀ ਵਨ ਆਕ੍ਰਿਤੀ 'ਚ ਉਸੇ ਤਰ੍ਹਾਂ ਹੀ ਬੇਟਾ ਆਹ ਸਪੈਸ਼ਲ ਡਿਜ਼ਾਈਨ ਇੱਕ ਹੋਰ ਬਣ ਗਿਆ, ਡਾਟ ਉਵੇਂ ਹੀ ਰਹਿ ਗਏ। ਇਸ ਕਰਕੇ ਸੀ ਵਨ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੱਚੀ। ਸਵਾਲ ਨੰਬਰ ਪੱਚੀ ਵੀ ਬੇਟਾ ਇੱਕ ਵਿਸ਼ੇਸ਼ ਪੈਟਰਨ ਦੇ ਵਿੱਚ ਚੱਲਦਾ ਪਿਆ, ਧਿਆਨ ਦੇ ਨਾਲ ਦੇਖੋ। ਆਹ ਤਿੰਨ ਲਾਈਨਾਂ ਇੱਧਰ ਨੂੰ, ਤਿੰਨ ਇੱਧਰ ਨੂੰ, ਠੀਕ ਹੈ। ਇਹ ਤੋਂ ਬਾਅਦ 'ਚ ਆਹ ਉੱਪਰੋਂ ਥੱਲੇ ਨੂੰ ਜਿਹੜੀ ਖੱਬੇ ਤੋਂ ਸੱਜੇ ਨੂੰ ਕਾਟ ਰੇਖਾਵਾਂ ਜਾਂਦੀਆਂ, ਇੱਕ ਘਟਾ ਦਿੱਤੀ ਗਈ, ਇੱਕ ਘਟਾਈ, ਫਿਰ ਪਹਿਲਾਂ ਇੱਧਰੋਂ ਘਟਾਤੀ, ਫਿਰ ਇੱਧਰੋਂ ਵੀ ਇੱਕ ਘਟਾ ਦਿੱਤੀ ਗਈ, ਦੋ ਦੋ ਰਹਿ ਗਈਆਂ। ਹੁਣ ਬੇਟਾ ਇੱਧਰੋਂ ਇੱਕ ਰੇਖਾ ਚੱਕ ਦਿੱਤੀ ਜਾਊਗੀ ਥੱਲੇ, ਇੱਧ ਐਸ ਲੋਟ ਦੋ ਰਹਿ ਜਾਣਗੀਆਂ, ਐਸ ਲੋਟ ਇੱਕ ਰਹਿ ਜਾਊਗੀ। ਤਾਂ ਡੀ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ, ਡੀ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਡੀ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ ਛੱਬੀ। ਪ੍ਰਸ਼ਨ ਨੰਬਰ ਛੱਬੀ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਆ ਬੇਟਾ ਇੱਕ ਵਿਸ਼ੇਸ਼ ਆਕ੍ਰਿਤੀ ਪੈਟਰਨ ਚੱਲਦੀ ਪਈ। ਇੱਕ ਤਾਂ ਬੇਟਾ ਇਹ ਕਲੌਕ ਵਾਈਜ਼ ਇਸ ਤਰ੍ਹਾਂ ਕਲੌਕ ਵਾਈਜ਼ ਘੁੰਮ ਰਿਹਾ, ਨਾਲ ਦੀ ਨਾਲ ਇੱਕ ਰੇਖਾ ਵੱਧ ਜਾਂਦੀ ਹੈ। ਫਿਰ ਬੇਟਾ ਇਹ ਜਦੋਂ ਇਹ ਇਸ ਤਰ੍ਹਾਂ ਕਲੌਕ ਵਾਈਜ਼ ਘੁੰਮ ਗਿਆ, ਠੀਕ ਹੈ, ਤਾਂ ਇੱਧਰਲੇ ਪਾਸੇ ਰੇਖਾ ਵੱਧ ਗਈ। ਹੁਣ ਇਹ ਬੇਟਾ ਫੇਰ ਕਲੌਕ ਵਾਈਜ਼ ਘੁੰਮ ਗਈ ਸਾਰੀ ਦੀ ਸਾਰੀ ਆਕ੍ਰਿਤੀ ਤੇ ਇੱਥੇ ਇੱਕ ਰੇਖਾ ਹੋਰ ਵੱਧ ਗਈ। ਠੀਕ ਹੈ। ਹੁਣ ਅਗਲੇ ਸਟੈਪ ਦੇ ਵਿੱਚ ਇਹ ਸਾਰੀ ਰੇਖਾ ਕਲੌਕ ਵਾਈਜ਼ ਘੁੰਮ ਜੂ, ਆਹ ਰੇਖਾ ਹੋਰ ਵੱਧ ਜੂਗੀ ਤੇ ਇਹ ਬੇਟਾ ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਏ ਵਾਲੀ ਆਕ੍ਰਿਤੀ ਬਣ ਜਾਊਗੀ। ਤਾਂ ਇਹਦੀ ਅਸੀਂ ਏ ਨੂੰ as a right answer tick ਕਰ ਦਵਾਂਗੇ। ਠੀਕ ਹੈ ਬੇਟਾ। ਉਹਦੇ ਤੋਂ ਬਾਅਦ ਦੇ ਵਿੱਚ ਆ ਗਿਆ ਬੇਟਾ ਸਵਾਲ ਨੰਬਰ ਸਤਾਈ। ਸਵਾਲ ਨੰਬਰ ਸਤਾਈ ਦੀ ਆਕ੍ਰਿਤੀਆਂ ਨੂੰ ਧਿਆਨ ਦੇ ਨਾਲ ਦੇਖੋ ਬੇਟਾ ਤੁਸੀਂ। ਤਾਂ ਬੇਟਾ ਆ ਆ ਗਈ ਰੇ ਆਹ ਆਕ੍ਰਿਤੀ ਇਹਦੇ ਵਿੱਚ ਜ਼ੀਰੋ ਬਣੀ ਹੋਈ ਹੈ। ਆਹ ਆਕ੍ਰਿਤੀ ਜਿਹੜੀ ਡਾਰਕ ਆਕ੍ਰਿਤੀ, ਆਇਤਾਕਾਰ ਆਕ੍ਰਿਤੀ ਹੈ, ਇਹ ਬੇਟਾ ਕਲੌਕ ਵਾਈਜ਼ ਘੁੰਮ ਰਹੀ ਹੈ, ਠੀਕ ਹੈ, ਨੱਬੇ ਡਿਗਰੀ ਤੇ ਘੁੰਮ ਰਹੀ ਹੈ। ਇੱਥੋਂ ਆਹ ਘਰ ਆ ਗਿਆ, ਇੱਥੋਂ ਫਿਰ ਐਸ ਲੋਟ, ਫਿਰ ਇਹ ਅਗਲੇ ਘਰ 'ਚ ਐਸ ਲੋਟ ਹੋ ਜੂ। ਤੇ ਆਹ ਜਿਹੜੀ ਵਿਚਾਲੇ ਇੱਕ ਛੇਦਕ ਰੇਖਾ ਹੈਗੀ ਚੱਕਰ ਨੂੰ, ਇਹ ਬੇਟਾ ਪੰਤਾਲੀ ਡਿਗਰੀ ਤੇ ਘੁੰਮਦੀ ਪਈ ਹੈ। ਆ ਇੱਥੋਂ ਪੰਤਾਲੀ, ਫਿਰ ਇੱਥੇ ਆ ਗਈ, ਉਦੋਂ ਬਾਅਦ ਪੰਤਾਲੀ ਇੱਥੇ ਆ ਗਈ, ਫਿਰ ਇਹ ਰੇਖਾ ਅਗਲੀ ਘਰ 'ਚ ਸਿੱਧੀ ਹੋ ਜੂਗੀ, ਐਸ ਲੋਟ ਹੋ ਜੂ। ਤੇ ਆ ਬੇਟਾ ਆ ਜਿਹੜਾ ਆਇਤ ਹੈਗਾ ਇਹ ਸਿੱਧਾ ਖੜਾ ਹੋ ਜੂਗਾ, ਕਿਉਂਕਿ ਆਇਤ ਨੱਬੇ ਡਿਗਰੀ ਤੇ ਚੱਲ ਰਿਹਾ ਹੈ, ਪੂਰਾ ਘੁੰਮ ਰਿਹਾ ਹੈ, ਠੀਕ ਹੈ। ਤੇ ਪਰ ਆ ਜਿਹੜੀ ਕਾਟਕ ਰੇਖਾ ਹੈਗੀ ਹੈ ਇਹ ਪੰਤਾਲੀ ਡਿਗਰੀ ਤੇ ਘੁੰਮ ਰਹੀ ਹੈ। ਤਾਂ ਬੇਟਾ ਅਗਲੇ ਸਟੈਪ ਦੇ ਵਿੱਚ ਬੇਟਾ ਤੁਸੀਂ ਦੇਖੋ, ਆਹ ਰੇਖਾ ਜਿਹੜੀ ਹੈਗੀ ਆ ਇਹ ਪੰਤਾਲੀ ਡਿਗਰੀ ਤੇ ਸਿੱਧੀ ਹੋ ਜੂਗੀ। ਆਹ ਜਿਹੜਾ ਹੈਗਾ ਅੰਦਰਲਾ ਆਇਤਾਕਾਰ ਆਕ੍ਰਿਤੀ ਹੈ ਇਹ ਬਿਲਕੁਲ ਸਿੱਧੀ ਹੋ ਜੂਗੀ ਨੱਬੇ ਡਿਗਰੀ ਤੇ ਘੁੰਮ ਕੇ। ਸੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਉਦੋਂ ਅਗਲੇ ਸਟੈਪ ਦੇ ਵਿੱਚ ਬੇਟਾ ਸਵਾਲ ਨੰਬਰ ਅਠਾਈ ਆ ਗਿਆ। ਸਵਾਲ ਨੰਬਰ ਅਠਾਈ ਧਿਆਨ ਨਾਲ ਦੇਖੋ ਬੇਟਾ, ਇਹ ਬੇਟਾ ਇਹ ਵੀ ਕਲੌਕ ਵਾਈਜ਼ ਘੁੰਮ ਰਹੀ ਹੈ ਆਕ੍ਰਿਤੀ। ਅੰਦਰਲੀ ਜਿਹੜੀ ਆ ਜ਼ੀਰੋ ਜਾਂ ਡਾਟ ਹੈ, ਇੱਕ ਵਾਰੀ ਇਸ ਆਕ੍ਰਿਤੀ ਤੋਂ ਬਾਹਰ ਚਲਾ ਜਾਂਦਾ, ਇੱਕ ਵਾਰੀ ਉਹ ਲਾਈਨਾਂ ਦੇ ਵਿੱਚ ਆ ਜਾਂਦਾ। ਇਦੋਂ ਅਗਲੇ ਸਟੈਪ 'ਚ ਇਹ ਆਕ੍ਰਿਤੀ ਇਸ ਤਰ੍ਹਾਂ ਕਰਕੇ ਕਲੌਕ ਵਾਈਜ਼ ਘੁੰਮ ਜਾਊਗੀ, ਘੁੰਮ ਕੇ ਤੇ ਆਹ ਡਾਟ ਆ ਜਿਹੜਾ ਇਹ ਬਾਹਰਲੇ ਪਾਸੇ ਨੂੰ ਆ ਜਾਊਗਾ। ਤਾਂ ਡੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ, ਡੀ ਵਨ ਆਕ੍ਰਿਤੀ ਸਾਡੀਆਂ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨੱਤੀ। ਸਵਾਲ ਨੰਬਰ ਉਨੱਤੀ ਦੇ ਵਿੱਚ ਬੇਟਾ ਆ ਵੀ ਇੱਕ ਵਿਸ਼ੇਸ਼ ਡਿਜ਼ਾਈਨ ਬਣਿਆ ਹੋਇਆ ਹੈ। ਡਿਜ਼ਾਈਨ ਦੇ ਵਿੱਚ ਬੇਟਾ ਇਹ ਡਿਜ਼ਾਈਨ ਕਲੌਕਵਾਈਜ਼ ਇੱਥੋਂ ਇੱਧਰ ਨੂੰ ਚੱਲ ਰਿਹਾ, ਇੱਥੋਂ ਇੱਧਰ ਨੂੰ ਚੱਲ ਰਿਹਾ, ਠੀਕ ਹੈ। ਤਾਂ ਆਹ ਜਿਹੜੀ ਐਰੋ ਐਰੋ ਆ, ਇੱਕ ਵਾਰੀ ਉੱਪਰ ਨੂੰ ਹੋ ਜਾਂਦਾ, ਮੂੰਹ ਉੱਪਰ ਨੂੰ ਕਰ ਲੈਂਦਾ, ਇੱਕ ਵਾਰੀ ਮੂੰਹ ਥੱਲੇ ਨੂੰ ਕਰ ਲੈਂਦਾ। ਬਸ ਐਰੋ ਦੇ ਆਹ ਸਟੈਪ ਚੱਲਦੇ ਪਏ, ਦੋ ਚੀਜ਼ਾਂ ਚੱਲ ਰਹੀਆਂ। ਇਦੂ ਅਗਲੇ ਸਟੈਪ ਦੇ ਵਿੱਚ ਬੇਟਾ ਆਹ ਡਿਜ਼ਾਈਨ ਹੈ ਜਿਹੜਾ ਇੱਧਰਲੇ ਪਾਸੇ ਆਜੂ ਕਲੋਕਵਾਈਜ਼ ਘੁੰਮਦਾ ਹੋਇਆ, ਤਾਂ ਐਰੋ ਦਾ ਮੂੰਹ ਉੱਪਰਲੇ ਪਾਸੇ ਨੂੰ ਚਲਾ ਜਾਊਗਾ। ਤਾਂ ਬੇਟਾ ਏ ਵਨ ਆਕ੍ਰਿਤੀ ਹੈ ਜਿਹੜੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਅਸੀਂ ਏ ਵਨ ਆਕ੍ਰਿਤੀ ਨੂੰ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੀਹ। ਦੋ ਚਾਰ ਛੇ ਤੇ ਛੇ ਬਾਰਾਂ, ਪਹਿਲਾਂ ਦੋ ਚਾਰ ਛੇ ਅੱਠ ਇਸ ਤਰ੍ਹਾਂ ਇੱਕ ਲੜੀ 'ਚ ਜੋੜ ਰਿਹਾ। ਪਹਿਲਾਂ ਦੋ ਜੋੜ ਚਾਰ, ਚਾਰ ਜੋੜੇ ਛੇ ਹੋ ਗਏ, ਫਿਰ ਛੇ ਜੋੜੇ ਬਾਰਾਂ ਹੋ ਗਏ, ਫਿਰ ਅੱਠ ਜੋੜੂਗਾ, ਬਾਰਾਂ ਤੇ ਅੱਠ ਵੀਹ। ਤਾਂ ਸੀ ਵਨ ਆਕ੍ਰਿਤੀ ਹੈ ਜਿਹੜੀ ਉਹ ਸਾਡਾ ਰਾਈਟ ਆਨਸਰ ਆ ਜਾਊਗੀ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਇਕੱਤੀ। ਸਵਾਲ ਨੰਬਰ ਇਕੱਤੀ ਦੇ ਵਿੱਚ ਬੇਟਾ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ, ਆਹ ਦੋ ਲਾਈਨਾਂ ਹੈਗੀਆਂ, ਅੱਗੇ ਬੇਟਾ ਤਿੰਨ ਡੋਟ ਕਰਤੇ, ਟਰੈਂਕ ਜਿਹੜੇ ਇਹ ਤ੍ਰਿਭੁਜ ਬਣਾਤੀ ਚਾ। ਅੱਗੇ ਬੇਟਾ ਪਹਿਲਾਂ ਇਹ ਵਧਾਉਂਦਾ ਆ ਡਾਟ ਵਧਾਉਂਦਾ ਪਿਆ, ਠੀਕ ਹੈ, ਫਿਰ ਇਹਦੀਆਂ ਭੁਜਾਵਾਂ ਵਧਾ ਦਿੰਦਾ। ਆਹ ਚਾਰ ਆ ਗਏ, ਤਾਂ ਚਾਰ ਤੋਂ ਬੇਟਾ ਇਹ ਡਾਟ ਅਸਲ 'ਚ ਡਾਟ ਵਧਣੇ ਸੀਗੇ, ਥੋੜ੍ਹਾ ਜਿਹਾ ਉਹਦੇ ਉਹਦੇ ਪੈਟਰਨ ਦੇ ਵਿੱਚ ਲੱਗਦਾ ਪਿਆ, ਫਰਕ ਲੱਗਦਾ ਪਿਆ। ਜੇ ਡਾਟ ਵਧਣੇ ਸੀ ਤਾਂ ਭੁਜਾ ਨਹੀਂ ਸੀ ਵਧਣੀ, ਠੀਕ ਹੈ। ਤਾਂ ਪਰ ਸਭ ਤੋਂ ਅਗਲੇ ਸਟੈਪ 'ਚ ਡਾਟ ਵੱਧਦੇ ਪਏ, ਚਾਰ ਦੀ ਜਗ੍ਹਾ ਤੇ ਡਾਟ ਪੰਜ ਹੋ ਜਾਣਗੇ ਤੇ ਆਕ੍ਰਿਤੀ ਚਤੁਰਭੁਜ ਤੋਂ ਪੰਜ ਭੁਜ ਹੋ ਜਾਊਗੀ, ਠੀਕ ਹੈ। ਤਾਂ ਆ ਬੀ ਵਨ ਸਭ ਤੋਂ ਨੇੜੇ ਹੈਗੀ ਆ ਉੱਤਰ ਦੇ, ਇਸ ਕਰਕੇ ਬੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਫਿਰ ਸੁਣ ਲਓ ਬੇਟਾ, ਵੈਸੇ ਪੇਪਰ ਸੈਟਰ ਦੀ ਮਰਜ਼ੀ ਦੇ ਉੱਤੇ ਹੁੰਦਾ ਜਿਹਨੇ ਇਹ ਸਵਾਲ ਪਾਇਆ ਆ। ਅਸਲ 'ਚ ਪਹਿਲਾਂ ਡਾਟ ਵਧਣਾ ਚਾਹੀਦਾ ਸੀਗਾ, ਫਿਰ ਇਹ ਸਾਈਡ ਵਧਣੀ ਚਾਹੀਦੀ ਸੀ, ਪਰ ਆਪਾਂ ਇਹਦੇ ਵਿੱਚੋਂ ਹੀ ਆਨਸਰ ਦੇਣਾ, ਤਾਂ ਇਸ ਕਰਕੇ ਇਹ ਬੈਸਟ ਐਪਰੋਪ੍ਰੀਏਟ ਆਨਸਰ ਬਣਦਾ ਪਿਆ ਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬੱਤੀ। ਸਵਾਲ ਨੰਬਰ ਬੱਤੀ ਦੇ ਵਿੱਚ ਬੇਟਾ ਇੱਕ ਪੈਟਰਨ ਚੱਲਦਾ ਪਿਆ, A B C D E F G H I J K L M N O P। ਬਸ ਬੇਟਾ ਸਿੰਪਲ ਲੜੀ ਚੱਲਦੀ ਪਈ ਹੈ। ਤਾਂ ਆਹ ਬੇਟਾ ਆਹ ਜਿਹੜਾ ਡੀ ਵਨ ਹੈਗਾ M N O P ਹੈ, ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ ਪ੍ਰਸ਼ਨ ਨੰਬਰ ਤੇਤੀ। ਕਹਿੰਦਾ ਧਿਆਨ ਨਾਲ ਦੇਖੋ, ਇੱਕ ਲੜੀ ਚੱਲ ਰਹੀ ਹੈ ਇਹਦੇ ਵਿੱਚ ਬੇਟਾ। ਤਾਂ ਇੱਕ ਅੱਠ ਸਤਾਈ ਬੇਟਾ, ਇਹ ਇੱਕ ਦੀ ਪਾਵਰ ਤਿੰਨ ਇੱਕ ਬਣ ਜਾਂਦਾ, ਦੋ ਦੀ ਘਾਤ ਤਿੰਨ, ਦੋ ਗੁਣਾ ਦੋ ਗੁਣਾ ਦੋ ਅੱਠ, ਫਿਰ ਤਿੰਨ ਨੂੰ ਤਿੰਨ ਵਾਰੀ ਗੁਣਾ ਕਰਦੇ ਆ ਤਾਂ ਤਿੰਨ ਤੀਏ ਨੌ ਤੇ ਸਤਾਈ, ਫਿਰ ਬੇਟਾ ਚਾਰ ਨੂੰ ਤਿੰਨ ਵਾਰੀ ਗੁਣਾ ਕਰਾਂਗੇ, ਹਰ ਅਗਲੇ ਅੱਖਰ ਨੂੰ ਤਿੰਨ ਵਾਰੀ ਗੁਣਾ ਕੀਤਾ ਜਾਂਦਾ। ਇਹਨੂੰ ਇੱਕ ਦੀ ਤਿੰਨ, ਦੋ ਦੀ ਤਿੰਨ, ਤਿੰਨ ਦੀ ਤਿੰਨ, ਚਾਰ ਦੀ ਤਿੰਨ, ਇਸ ਤਰ੍ਹਾਂ ਚੱਲ ਰਿਹਾ। ਤਾਂ ਚਾਰ ਦੀ ਪਾਵਰ ਤਿੰਨ, ਚਾਰ ਗੁਣਾ ਚਾਰ ਸੋਲਾਂ, ਗੁਣਾ ਚਾਰ ਚੌਂਹਠ। ਤਾਂ ਆ ਜਿਹੜਾ ਏ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ। ਤਾਂ ਬੇਟਾ ਅੱਗੇ ਆ ਗਿਆ ਸਵਾਲ ਨੰਬਰ ਚੌਂਤੀ। ਸਵਾਲ ਨੰਬਰ ਚੌਂਤੀ ਦੇ ਵਿੱਚ ਕੀ ਕਹਿੰਦਾ ਪਿਆ? ਟੀ ਈ ਐਸ। ਬੇਟਾ ਇੱਕ ਸਾਰਥਕ ਸ਼ਬਦ ਬਣਦਾ ਪਿਆ, ਟੀ ਆ ਜਾਊਗਾ ਤੁਹਾਡਾ, ਇਹ ਟੈਸਟ ਚੱਲਦਾ ਪਿਆ ਨਾ, ਤਾਂ ਇਸ ਕਰਕੇ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੈਂਤੀ। ਸਵਾਲ ਨੰਬਰ ਪੈਂਤੀ ਹੈ ਇਹਦਾ ਬੇਟਾ ਇਸ ਸੈੱਟ ਦਾ ਲਾਸਟ ਸਵਾਲ ਹੈਗਾ ਆ ਟੈਸਟ ਦਾ। ਤਾਂ ਆ ਬੇਟਾ ਇੱਕ ਤੀਆ ਟਾਈਪ ਆਕ੍ਰਿਤੀ ਜੀ ਬਣੀ ਹੈ, ਇਹ ਐਂਟੀ ਕਲੌਕਵਾਈਜ਼ ਘੁੰਮ ਰਹੀ, ਐਂਟੀ ਕਲੌਕਵਾਈਜ਼ ਘੜੀ ਦੀਆਂ ਸੂਈਆਂ ਦੇ ਉਲਟ ਘੁੰਮ ਰਿਹਾ ਆ, ਠੀਕ ਹੈ ਬੇਟਾ। ਤਾਂ ਇਹ ਇੱਥੇ ਆ ਗਿਆ, ਉਦੋਂ ਬਾਅਦ ਦੇ ਵਿੱਚ ਫਿਰ ਇਹ ਇਸ ਤਰ੍ਹਾਂ ਘੁੰਮ ਗਿਆ, ਉਦੋਂ ਬਾਅਦ ਦੇ ਵਿੱਚ ਬੇਟਾ ਇਹਦਾ ਮੂੰਹ ਐ ਨੂੰ ਚੱਲ ਜੂਗਾ, ਤਾਂ ਸਾਈਡ ਤੇ ਜਿਹੜਾ ਡਾਟ ਹੈਗਾ ਉਸੇ ਤਰ੍ਹਾਂ ਹੀ ਨਾਲ ਮੂਵ ਕਰਦਾ ਪਿਆ। ਤਾਂ ਬੀ ਵਨ ਆਕ੍ਰਿਤੀ ਹੈ ਜਿਹੜੀ ਬੇਟਾ ਇਹ ਸਾਰੀ ਕੰਡੀਸ਼ਨ ਨੂੰ ਫੁੱਲਫਿਲ, ਇਹ ਘੁੰਮ ਕੇ ਐਸ ਲੋਟ ਚਲਾ ਜਾਊਗਾ। ਤਾਂ ਬੀ ਵਨ ਆਕ੍ਰਿਤੀ ਜਿਹੜੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ, ਇਸ ਕਰਕੇ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹਦੇ ਨਾਲ ਹੀ ਬੇਟਾ ਇਹ ਟੈਸਟ ਆ ਜਿਹੜਾ ਕੰਪਲੀਟ ਹੋ ਗਿਆ। ਤੁਸੀਂ ਸਾਰੇ ਬੱਚਿਆਂ ਨੇ ਇਹਨੂੰ ਧਿਆਨ ਦੇ ਨਾਲ ਬਸ ਦੇਖ ਕੇ ਸੁਣ ਲੈਣਾ ਬੇਟਾ, ਤੇ ਤੁਸੀਂ ਤੁਹਾਨੂੰ ਇਹ ਪੱਕਾ ਹੋ ਜਾਣਾ ਆ। ਸੋ ਬੇਟਾ ਅਗਲੇ ਟੈਸਟ ਦੇ ਸਵਾਲਾਂ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।